ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਜਰੂਰ ਬਹੁਤ ਸਾਰਾ ਪਿਆਰ ਦੇਣਾ ਤੇ ਸਬਸਕ੍ਰਾਈਬ ਕਰਨਾ ਜੀ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਪਿਆਰੀ ਜੀ ਕਹਾਣੀ, ਜਿਸ ਦਾ ਨਾਮ ਹੈ ਏਕਤਾ ਵਿੱਚ ਬਲ। ਇੱਕ ਵਾਰੀ ਦੀ ਗੱਲ ਹੈ ਕਿ ਦਸੰਬਰ ਦਾ ਮਹੀਨਾ ਸੀ, ਸਿਆਲੀ ਦਿਨ ਸਨ। ਉਰਵਸ਼ੀ ਤੇ ਉਸ ਦੀ ਦਾਦੀ ਦੋਵੇਂ ਬੈੱਡ ਉੱਤੇ ਰਜ਼ਾਈ ਵਿੱਚ ਬੈਠੀਆਂ ਹੋਈਆਂ ਸਨ। ਦਾਦੀ ਉਰਵਸ਼ੀ ਨੂੰ ਕਹਿੰਦੀ ਹੈ, ਬੇਟੀ, ਰਾਤ ਦੇ ਨੌਂ ਵੱਜ ਚੁੱਕੇ ਹਨ, ਅਜੇ ਤੈਨੂੰ ਨੀਂਦ ਹੀ ਨਹੀਂ ਆ ਰਹੀ, ਕਿਉਂ, ਕੀ ਗੱਲ ਹੈ? ਤਾਂ ਉਰਵਸ਼ੀ ਬੋਲੀ, ਦਾਦੀ ਜੀ, ਮੇਰੀ ਨੀਂਦ ਨਾ ਆਉਣ ਦਾ ਕਾਰਨ ਤੁਸੀਂ ਖੁਦ ਹੀ ਜਾਣਦੇ ਹੋ, ਫਿਰ ਮੈਨੂੰ ਪੁੱਛ ਰਹੇ ਹੋ? ਦਾਦੀ ਹੈਰਾਨੀ ਨਾਲ ਬੋਲੀ, ਬੇਟੀ, ਤੇਰੇ ਨੀਂਦ ਨਾ ਆਉਣ ਦਾ ਕਾਰਨ ਜੇਕਰ ਮੈਨੂੰ ਪਤਾ ਹੁੰਦਾ ਤਾਂ ਮੈਂ ਤੈਨੂੰ ਥੋੜਾ ਪੁੱਛਦੀ। ਤਾਂ ਉਰਵਸ਼ੀ ਭੋਲੇ ਪੰਜੇ ਨਾਲ ਬੋਲੀ, ਦਾਦੀ ਜੀ, ਤੁਸੀਂ ਜਾਣਦੇ ਤਾਂ ਹੋ ਕਿ ਮੈਨੂੰ ਤੁਹਾਡੇ ਕੋਲੋਂ ਕਹਾਣੀ ਸੁਣਨ ਤੋਂ ਬਗੈਰ ਨੀਂਦ ਹੀ ਨਹੀਂ ਆਉਂਦੀ। ਦਾਦੀ ਹੈਰਾਨੀ ਭਰੇ ਲਹਿਜੇ ਦੇ ਨਾਲ ਥੋੜਾ ਮੁਸਕਰਾ ਕੇ ਬੋਲੀ, ਓ ਹਾਂ, ਮੈਨੂੰ ਯਾਦ ਆਇਆ, ਤੈਨੂੰ ਤਾਂ ਮੈਂ ਅਜੇ ਨੀਂਦ ਆਉਣ ਦੀ ਡੋਜ਼ ਹੀ ਨਹੀਂ ਦਿੱਤੀ, ਫਿਰ ਭਲਾ ਤੈਨੂੰ ਨੀਂਦ ਕਿਵੇਂ ਆ ਸਕਦੀ ਹੈ? ਉਰਵਸ਼ੀ, ਹਾਂ ਦਾਦੀ ਜੀ, ਤੁਸੀਂ ਬਿਲਕੁਲ ਠੀਕ ਸਮਝੇ, ਫਿਰ ਹੋ ਜਾਵੇ ਇੱਕ ਕਹਾਣੀ। ਦਾਦੀ ਬੋਲੀ, ਲੈ ਫਿਰ ਸੁਣ। ਉਰਵਸ਼ੀ ਬੋਲੀ, ਬੋਲੋ ਦਾਦੀ ਜੀ। ਇੱਕ ਵਾਰੀ ਦੀ ਗੱਲ ਹੈ ਕਿ ਨਾਗਾਲੈਂਡ ਦੇ ਜੰਗਲ ਬੀਆਵਾਨ ਵਿੱਚ ਇੱਕ ਭਿਆਨਕ ਬਿਮਾਰੀ ਫੈਲ ਗਈ। ਇਸ ਤਰ੍ਹਾਂ ਜੰਗਲ ਦੇ ਕਈ ਜਾਨਵਰ ਉਸ ਬਿਮਾਰੀ ਦਾ ਸ਼ਿਕਾਰ ਹੋ ਕੇ ਆਪਣੇ ਪ੍ਰਾਣ ਗੁਆ ਬੈਠੇ। ਇਸ ਦੁਖਾਂਤ ਦਾ ਜਦੋਂ ਸਰਕਾਰ ਨੂੰ ਪਤਾ ਲੱਗਾ ਤਾਂ ਸਰਕਾਰ ਨੇ ਖਾਸ ਯਤਨ ਕਰਕੇ ਜੰਗਲ ਦੀ ਬਿਮਾਰੀ ਨੂੰ ਖਤਮ ਕਰ ਦਿੱਤਾ ਅਤੇ ਜੰਗਲ ਅਧਿਕਾਰੀਆਂ ਰਾਹੀਂ ਜੰਗਲ ਫਿਰ ਤੋਂ ਸਹੀ ਸਲਾਮਤ ਵਿਕਸਿਤ ਹੋ ਗਿਆ। ਬਾਕੀ ਬਚੇ ਜੰਗਲ ਦੇ ਜਾਨਵਰ ਫਿਰ ਤੋਂ ਖੁਸ਼ੀਆਂ ਨਾਲ ਉੱਥੇ ਆਪਣਾ ਜੀਵਨ ਬਤੀਤ ਕਰਨ ਲੱਗੇ। ਪਰ ਕੁਝ ਦਿਨਾਂ ਮਗਰੋਂ ਦੂਸਰੇ ਜੰਗਲ ਤੋਂ ਅਚਾਨਕ ਉਸ ਜੰਗਲ ਵਿੱਚ ਇੱਕ ਬੱਬਰ ਸ਼ੇਰ ਆ ਗਿਆ।
ਬੱਬਰ ਸ਼ੇਰ ਹਰ ਰੋਜ਼ ਕਿਸੇ ਨਾ ਕਿਸੇ ਜਾਨਵਰ ਨੂੰ ਆਪਣਾ ਸ਼ਿਕਾਰ ਬਣਾ ਲੈਂਦਾ ਸੀ ਤੇ ਉਸ ਨੂੰ ਖਾ ਜਾਂਦਾ ਸੀ। ਇਸ ਨਾਲ ਜੰਗਲ ਦੇ ਬਾਕੀ ਜਾਨਵਰ ਬੜੇ ਦੁਖੀ ਤੇ ਚਿੰਤਾ ਵਿੱਚ ਫਸ ਗਏ। ਉਹਨਾਂ ਦੀ ਮਾਯੂਸੀ ਪਹਿਲਾਂ ਅਜੇ ਬਿਮਾਰੀ ਤੋਂ ਹੀ ਨਹੀਂ ਸੀ ਗਈ ਕਿ ਉਹਨਾਂ ਨੂੰ ਇਹ ਤਾਂ ਉਸ ਤੋਂ ਵੀ ਭਿਆਨਕ ਲੱਗ ਚੁੱਕਾ ਸੀ। ਜਦੋਂ ਉਹ ਕਦੀ ਆਪਣੇ ਸਾਹਮਣੇ ਆਪਣੇ ਭੈਣ ਭਰਾ, ਗੁਆਂਢੀ ਜਾਂ ਪਿਆਰੇ ਨੂੰ ਬੱਬਰ ਸ਼ੇਰ ਦੀ ਬਲੀ ਚੜ੍ਹਦੇ ਦੇਖਦੇ ਤਾਂ ਕੰਬ ਉੱਠਦੇ। ਉਰਵਸ਼ੀ ਬੋਲੀ, ਫਿਰ ਕੀ ਹੋਇਆ ਦਾਦੀ ਜੀ? ਤਾਂ ਦਾਦੀ ਨੇ ਦੱਸਿਆ, ਫਿਰ ਕੀ, ਤਕੜੇ ਤਾਂ ਸੱਤੀ ਵੀਹ ਵੀਹ ਸੌ ਐ, ਦੂਸਰੇ ਜਾਨਵਰ ਨਿਰਮਲ ਤੇ ਕਮਜ਼ੋਰ ਸਨ। ਉਰਵਸ਼ੀ, ਮਤਲਬ? ਦਾਦੀ, ਮਤਲਬ ਕਿ ਅਮੀਰ ਦੀ ਵਹੁਟੀ ਸਭ ਦੀ ਭੈਣ ਤੇ ਗਰੀਬ ਦੀ ਵਹੁਟੀ ਸਭ ਦੀ ਭਰਜਾਈ। ਤਾਂ ਦਾਦੀ ਨੇ ਦੱਸਿਆ, ਬੇਟੀ, ਮੇਰਾ ਮਤਲਬ ਹੈ ਕਿ ਤਕੜੇ ਤੋਂ ਤਾਂ ਸਾਰੇ ਡਰਦੇ ਨੇ, ਭਾਵੇਂ ਬੱਬਰ ਸ਼ੇਰ ਹੈ, ਉਹਨਾਂ ਜਾਨਵਰਾਂ ਤੇ ਇੰਨਾ ਅਤਿਆਚਾਰ ਕਰਦਾ ਸੀ, ਫਿਰ ਵੀ ਜਾਨਵਰਾਂ ਨੇ ਆਪਣਾ ਹੌਸਲਾ ਨਹੀਂ ਹਾਰਿਆ ਤੇ ਬੱਬਰ ਸ਼ੇਰ ਤੋਂ ਬਚਣ ਲਈ ਇੱਕ ਪਲਾਨ ਬਣਾਇਆ। ਸਾਰੇ ਜਾਨਵਰਾਂ ਨੇ ਇੱਕ ਮੀਟਿੰਗ ਬੁਲਾਈ ਤੇ ਇਕੱਠੇ ਹੋ ਕੇ ਰਹਿਣ ਦਾ ਫੈਸਲਾ ਕਰ ਲਿਆ। ਉਹਨਾਂ ਨੇ ਇੱਕ ਦੂਜੇ ਨੂੰ ਕਿਹਾ ਕਿ ਆਪਾਂ ਸਾਰੇ ਇਕੱਠੇ ਟਹਿਲਣ ਤੇ ਇੱਕ ਦੂਜੇ ਲਈ ਭੋਜਨ ਲਿਆਉਣ ਦਾ ਬੰਦੋਬਸਤ ਕਰਦੇ ਹਾਂ। ਜਦੋਂ ਅਸੀਂ ਇਕੱਲੇ-ਇਕੱਲੇ ਭੋਜਨ ਲੈਣ ਜਾਂਦੇ ਹਾਂ ਤਾਂ ਸ਼ੇਰ ਸਾਡੇ ਤੇ ਹਮਲਾ ਕਰ ਦਿੰਦਾ ਏ, ਪਰ ਜੇਕਰ ਅਸੀਂ ਰਲ ਮਿਲ ਕੇ ਭੋਜਨ ਲੈਣ ਜਾਵਾਂਗੇ ਤੇ ਰਲ ਮਿਲ ਕੇ ਆਪਣੇ ਪਰਿਵਾਰਾਂ ਦੀ ਰਾਖੀ ਕਰਾਂਗੇ ਤਾਂ ਸ਼ੇਰ ਸਾਡਾ ਕੁਝ ਨਹੀਂ ਕਰ ਸਕਦਾ। ਇਸ ਜਦੋਂ ਗੱਲ ਸਾਰੇ ਜਾਨਵਰਾਂ ਨੂੰ ਸੁਣੀ ਤਾਂ ਸਾਰੇ ਜਾਨਵਰ ਸਹਿਮਤ ਹੋ ਗਏ। ਹੁਣ ਸਾਰੇ ਜਾਨਵਰ ਆਪਣੇ ਬੱਚਿਆਂ ਨੂੰ ਇੱਕ ਜਗ੍ਹਾ ਇਕੱਠਾ ਕਰਕੇ ਕੁਝ ਜਾਨਵਰ ਉਹਨਾਂ ਦੀ ਦੇਖਭਾਲ ਕਰਦੇ ਤੇ ਕੁਝ ਉਹਨਾਂ ਲਈ ਭੋਜਨ ਇਕੱਠਾ ਕਰਕੇ ਲਿਆਉਂਦੇ ਤੇ ਫਿਰ ਉਹ ਰਲ ਕੇ ਸਾਰੇ ਭੋਜਨ ਖਾਂਦੇ। ਇਸ ਤਰ੍ਹਾਂ ਸ਼ੇਰ ਨੂੰ ਕੋਈ ਵੀ ਜਾਨਵਰ ਇਕੱਲਾ ਨਿਹੱਥਾ ਨਹੀਂ ਸੀ ਮਿਲਦਾ ਤੇ ਸ਼ੇਰ ਕਿੰਨਾ ਚਿਰ ਕਿਸੇ ਜਾਨਵਰ ਦਾ ਕੋਈ ਸ਼ਿਕਾਰ ਨਾ ਕਰ ਸਕਿਆ। ਹੌਲੀ-ਹੌਲੀ ਇਸੇ ਤਰ੍ਹਾਂ ਜਾਨਵਰਾਂ ਦਾ ਸ਼ਿਕਾਰ ਹੋਣਾ ਘਟ ਗਿਆ। ਜਦੋਂ ਸ਼ੇਰ ਨੂੰ ਪਤਾ ਲੱਗਾ ਕਿ ਹੁਣ ਇੱਥੇ ਉਸ ਦੀ ਦਾਲ ਨਹੀਂ ਗਲਣੀ ਤਾਂ ਉਸ ਨੇ ਉੱਥੋਂ ਜਾਣ ਦਾ ਫੈਸਲਾ ਕਰ ਲਿਆ। ਪਰ ਜਿਉਂ ਹੀ ਸ਼ੇਰ ਨੇ ਉੱਥੋਂ ਜਾਣ ਦਾ ਫੈਸਲਾ ਕੀਤਾ, ਤਾਂ ਉਸਨੇ ਇਹ ਵੀ ਸੋਚਿਆ, ਸਾਰੇ ਜਾਨਵਰ ਉਸ ਦੇ ਪਿੱਛੇ ਪੈ ਗਏ ਤੇ ਉਹ ਕਾਫੀ ਡਰ ਚੁੱਕਾ ਸੀ ਤੇ ਉਸ ਨੂੰ ਪਤਾ ਲੱਗ ਚੁੱਕਾ ਸੀ ਕਿ ਇੱਥੇ ਹੁਣ ਉਸ ਨੂੰ ਕੁਝ ਨਹੀਂ ਮਿਲਣਾ ਤੇ ਉਹ ਦੁਬਾਰਾ ਕਦੇ ਵੀ ਉਸ ਜੰਗਲ ਵੱਲ ਨੂੰ ਨਾ ਆਇਆ। ਇਸ ਤਰ੍ਹਾਂ ਸਾਰੇ ਜਾਨਵਰ ਹੁਣ ਬਹੁਤ ਜ਼ਿਆਦਾ ਖੁਸ਼ ਹੋ ਗਏ ਸਨ, ਕਿਉਂਕਿ ਉਹਨਾਂ ਨੂੰ ਸਮਝ ਆ ਚੁੱਕੀ ਸੀ ਕਿ ਏਕਤਾ ਵਿੱਚ ਬਲ ਹੁੰਦਾ ਏ। ਉਹਨਾਂ ਸਾਰਿਆਂ ਨੇ ਇਕੱਠੇ ਹੋ ਕੇ ਰਹਿਣ ਦਾ ਜੋ ਫੈਸਲਾ ਲਿਆ, ਉਸ ਦੇ ਨਾਲ ਸ਼ੇਰ ਵੀ ਉਥੋਂ ਭੱਜ ਗਿਆ, ਜੋ ਕਿ ਸਭ ਤੋਂ ਤਾਕਤਵਰ ਮੰਨਿਆ ਜਾਂਦਾ ਹੈ। ਇਸ ਲਈ ਤਾਂ ਕਹਿੰਦੇ ਨੇ ਕਿ ਏਕਤਾ ਵਿੱਚ ਬਲ ਹੁੰਦਾ ਏ ਤੇ ਸਾਨੂੰ ਸਭ ਨੂੰ ਇਕੱਠੇ ਰਹਿਣਾ ਚਾਹੀਦਾ ਏ। ਤੇ ਉਰਵਸ਼ੀ ਨੂੰ ਕਹਾਣੀ ਸੁਣ ਕੇ ਬਹੁਤ ਖੁਸ਼ੀ ਹੋਈ। ਜਦੋਂ ਬੱਬਰ ਸ਼ੇਰ ਉਹਨਾਂ ਤੇ ਧਾਵਾ ਬੋਲਣ ਲਈ ਆਵੇ ਤਾਂ ਉਹਨਾਂ ਨੂੰ ਇਕੱਠੇ ਦੇਖ ਕੇ ਉਹ ਫਿਰ ਤੋਂ ਭੱਜ ਜਾਂਦਾ। ਇਸ ਤਰ੍ਹਾਂ ਸ਼ੇਰ ਕਦੇ ਵੀ ਉੱਥੇ ਵਾਪਸ ਨਾ ਆਇਆ ਤੇ ਹੁਣ ਉਹ ਸਾਰੇ ਜਾਨਵਰ ਖੁਸ਼ੀ-ਖੁਸ਼ੀ ਜੰਗਲ ਦੇ ਵਿੱਚ ਇੱਕ ਦੂਜੇ ਨਾਲ ਪਿਆਰ ਨਾਲ ਰਹਿੰਦੇ ਨੇ ਤੇ ਕੋਈ ਵੀ ਕਿਸੇ ਦੇ ਕਿਸੇ ਦੇ ਵੀ ਕੋਈ ਵੀ ਖਤਰਾ ਨਹੀਂ ਹੁੰਦਾ। ਇਸ ਲਈ ਜਦੋਂ ਅਸੀਂ ਹਮੇਸ਼ਾ ਇਕੱਠੇ ਰਹਿੰਦੇ ਹਾਂ ਤਾਂ ਸਾਡੇ ਤੇ ਕੋਈ ਬੁਰਾ ਨਹੀਂ ਕਰ ਸਕਦਾ, ਪਰ ਜਦੋਂ ਅਸੀਂ ਆਪਸ ਵਿੱਚ ਇਕੱਠੇ ਨਹੀਂ ਰਹਿੰਦੇ ਤਾਂ ਹਰ ਕੋਈ ਸਾਡੇ ਨਾਲ ਬੁਰਾ ਕਰ ਜਾਂਦਾ ਏ। ਇਸੇ ਲਈ ਤਾਂ ਕਹਿੰਦੇ ਨੇ ਕਿ ਏਕਤਾ ਵਿੱਚ ਬਲ ਹੁੰਦਾ ਏ ਤੇ ਸਾਨੂੰ ਹਮੇਸ਼ਾ ਇਕੱਠੇ ਰਹਿਣਾ ਚਾਹੀਦਾ ਏ। ਇਸ ਤਰ੍ਹਾਂ ਸਾਨੂੰ ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਹਮੇਸ਼ਾ ਰਲ ਮਿਲ ਕੇ ਰਹਿਣਾ ਚਾਹੀਦਾ ਹੈ, ਕਿਉਂਕਿ ਏਕਤਾ ਵਿੱਚ ਬਲ ਹੁੰਦਾ ਏ। ਜਦੋਂ ਅਸੀਂ ਇਕੱਲੇ ਹੁੰਦੇ ਆ ਤਾਂ ਸਾਡੇ ਇਕੱਲੇਪਨ ਦਾ ਫਾਇਦਾ ਕੋਈ ਵੀ ਉਠਾ ਜਾਂਦਾ ਏ, ਪਰ ਜਦੋਂ ਅਸੀਂ ਇਕਜੁੱਟ ਹੋ ਕੇ ਕਿਸੇ ਵੀ ਮੁਸੀਬਤ ਨਾਲ ਲੜਦੇ ਆ ਤਾਂ ਮੁਸੀਬਤ ਨੂੰ ਭੱਜਣ ਨੂੰ ਥਾਂ ਨਹੀਂ ਰਹਿੰਦੀ। ਇਸ ਲਈ ਸਾਨੂੰ ਹਮੇਸ਼ਾ ਇੱਕ ਦੂਜੇ ਨਾਲ ਰਲ ਕੇ ਰਹਿਣਾ ਚਾਹੀਦਾ ਏ ਤੇ ਸਾਨੂੰ ਹਮੇਸ਼ਾ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਏ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ ਤੇ ਸਬਸਕ੍ਰਾਈਬ ਕਰਨਾ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੇ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ ਤੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਜੀ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਧੰਨਵਾਦ।